ਹਾਂਜੀ, ਤੁਸੀਂ ਵੇਖ ਰਹੇ ਹੋ Fikarmand media ਤੇ ਮੈਂ ਤੁਹਾਡਾ ਆਪਣਾ ਗੁਰਚਰਨ ਸਿੰਘ ਰਾਜੂ। ਹਾਂਜੀ ਦੋਸਤੋ, ਅੱਜ Fikarmand media ਦੀ ਸਮੁੱਚੀ ਟੀਮ ਆ ਜਿਹੜੀ ਪਹੁੰਚੀ ਹੈ ਤਿੰਨ ਪਾਤਸ਼ਾਹੀਆਂ ਦੀ ਚਰਨ ਛੋਹ ਪ੍ਰਾਪਤ ਧਰਤੀ ਸ਼੍ਰੀ ਤਖਤੂਪੁਰਾ ਸਾਹਿਬ ਵਿਖੇ, ਜੋ ਕਿ ਇੱਥੇ ਪਹਿਲੀ ਪਾਤਸ਼ਾਹੀ, ਛੇਵੀਂ ਪਾਤਸ਼ਾਹੀ ਤੇ ਦਸਵੀਂ ਪਾਤਸ਼ਾਹੀ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਚਰਨ ਪਾਏ ਨੇ। ਤੇ ਆਪ ਜੀ ਨੂੰ ਪਤਾ ਹੀ ਹੈ ਵੀ ਸ਼੍ਰੀ ਤਖਤੂਪੁਰਾ ਸਾਹਿਬ ਜੀ ਇੱਕ ਪਵਿੱਤਰ ਧਰਤੀ ਹੈ, ਤਿੰਨ ਪਾਤਸ਼ਾਹੀਆਂ ਦੀ ਚਰਨ ਛੋਹ ਪ੍ਰਾਪਤ ਧਰਤੀ ਹੈ। ਤੇ ਹਰ ਸਾਲ ਦੀ ਤਰ੍ਹਾਂ ਮੇਲਾ, ਮਾਘੀ ਦਾ ਮੇਲਾ, ਇੱਥੇ ਜਿਹੜਾ ਮੇਲਾ ਲੱਗਦਾ, ਬਹੁਤ ਜ਼ਿਆਦਾ ਮੇਲਾ ਭਰਦਾ। ਤੇ ਤੁਹਾਨੂੰ ਦਰਸ਼ਨ ਕਰਾਉਣੇ ਆ ਇੱਧਰ ਦੁਕਾਨਾਂ ਦੇ ਵੀ, ਜਿਹੜੀ ਤੁਸੀਂ ਇਹ ਦੇਖ ਰਹੇ ਹੋ। ਹਾਂਜੀ, ਤੁਸੀਂ ਵੇਖ ਰਹੇ ਹੋ Fikarmand media ਤੇ ਮੈਂ ਤੁਹਾਡਾ ਗੁਰਚਰਨ ਸਿੰਘ ਰਾਜੂ ਪੱਤੋ। ਤੇ Fikarmand media ਅੱਜ ਅਸੀਂ ਪਹੁੰਚੇ ਹਾਂ ਤਿੰਨ ਪਾਤਸ਼ਾਹੀਆਂ ਦੀ ਚਰਨ ਛੋਹ ਪ੍ਰਾਪਤ ਧਰਤੀ ਸ਼੍ਰੀ ਨਾਨਕਸਰ ਤਖਤੂਪੁਰਾ ਸਾਹਿਬ। ਤੇ ਤੁਹਾਨੂੰ ਦਰਸ਼ਨ ਕਰਾਉਣੇ ਆ। ਇਹ ਸਰੋਵਰ ਹੈ, ਤਿੰਨ ਪਾਤਸ਼ਾਹੀਆਂ ਦੀ ਚਰਨ ਛੋਹ ਪ੍ਰਾਪਤ ਧਰਤੀ। ਸੋ ਪਹਿਲੀ ਪਾਤਸ਼ਾਹੀ ਸ੍ਰੀ ਗੁਰੂ ਨਾਨਕ ਦੇਵ ਜੀ, ਛੇਵੀਂ ਪਾਤਸ਼ਾਹੀ ਸ੍ਰੀ ਗੁਰੂ ਹਰਗੋਬਿੰਦ ਸਿੰਘ ਜੀ ਤੇ ਦਸਵੀਂ ਪਾਤਸ਼ਾਹੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ।
ਮਾਘੀ ਮੇਲਾ ਇਹ ਆਪਣੇ ਸਿੰਘ ਸਾਹਿਬ ਸਾਮਾਨਾਂ ਵਾਲੇ, ਸਿੰਘ ਸਾਹਿਬਾਨਾਂ ਵਾਲੇ ਸ਼ਸਤਰ ਆ ਗਏ, ਕਿਰਪਾਨਾਂ ਆ ਗਈਆਂ, ਹੋਰ ਖੰਡੇ ਵਗੈਰਾ। ਤੇ ਮੇਲਾ ਮਾਘੀ ਨਾਨਕਸਰ ਸ਼੍ਰੀ ਤਖਤੂਪੁਰਾ ਸਾਹਿਬ ਜੀ। ਇੱਧਰ ਲੱਕੜ ਦੇ ਸਮਾਨ ਦਾ ਸਮਾਨ ਆ ਗਿਆ, ਇੱਧਰ ਲੱਕੜ ਦਾ, ਜਿਹੜੇ ਕਿ ਆਹ ਪਏ ਆ ਲੱਕੜ ਦੇ ਖੁਰਚਣੇ ਵੀ ਪਏ ਵਗੈਰਾ, ਮੱਧਣੀਆਂ ਪਈਆਂ, ਹੋਰ ਆ ਬੜਾ ਸਮਾਨ ਪਿਆ ਲੱਕੜ ਦਾ, ਤੁਸੀਂ ਵੇਖ ਸਕਦੇ ਹੋ। ਬਹੁਤ ਸੋਹਣਾ ਸੋਹਣਾ ਪਾਲਿਸ਼ਾਂ ਕਰੀਆਂ ਹੋਈਆਂ। ਤੇ ਦੇਖੋ ਕਿੰਨੇ ਸੋਹਣੇ ਆ, ਕੜਛੀਆਂ ਵਗੈਰਾ ਪਈਆਂ। ਬਹੁਤ ਸੋਹਣੀਆਂ ਦੁਕਾਨਾਂ ਸਜੀਆਂ ਧਜੀਆਂ, ਵੇਖ ਸਕਦੇ ਹੋ ਤੁਸੀਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਅਸੀਂ ਪਹੁੰਚੇ ਹਾਂ ਨਾਨਕਸਰ ਤਖਤੂਪੁਰਾ ਸਾਹਿਬ ਦੀ ਪਵਿੱਤਰ ਧਰਤੀ ਉੱਤੇ, ਜੋ ਕਿ ਮਾਲਵੇ ਦੇ ਪ੍ਰਸਿੱਧ ਨਗਰ ਤਖਤੂਪੁਰਾ ਸਾਹਿਬ ਦੀ ਧਰਤੀ ਹੈ ਇਹ ਅਤੇ ਮੋਗੇ ਜ਼ਿਲ੍ਹੇ ਦੇ ਵਿੱਚ ਹੀ ਪਵਿੱਤਰ ਸਥਾਨ ਪਾਇਆ ਜਾਂਦਾ ਹੈ।
ਲਓ ਜੀ, ਤੁਸੀਂ ਵੇਖ ਰਹੇ ਹੋ Fikarmand media ਤੇ Fikarmand ਮੀਡੀਆ ਦੀ ਸਮੁੱਚੀ ਟੀਮ ਅੱਜ ਪਹੁੰਚੀ ਹੈ ਸ਼੍ਰੀ ਨਾਨਕਸਰ ਤਖਤੂਪੁਰਾ ਸਾਹਿਬ ਜੀ ਮੇਲਾ ਮਾਘੀ ਦਾ।
ਇਸ ਧਰਤੀ ਨੂੰ ਸ਼੍ਰੀ ਗੁਰੂ ਨਾਨਕ ਦੇਵ ਜੀ, ਗੁਰੂ ਹਰਗੋਬਿੰਦ ਸਾਹਿਬ ਜੀ ਅਤੇ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਉਹਨਾਂ ਨੇ ਇਸ ਧਰਤੀ ਉੱਤੇ ਚਰਨ ਪਾ ਕੇ ਇਸ ਧਰਤੀ ਨੂੰ ਪਵਿੱਤਰ ਕੀਤਾ ਹੈਗਾ।
ਤੇ ਅੱਜ ਵੈਸੇ ਰਸ਼ ਘੱਟ ਹੈ ਕਿਉਂਕਿ ਅੱਜ ਲੋਹੜੀ ਦਾ ਦਿਨ ਹੈ ਤੇ ਕੱਲ੍ਹ ਨੂੰ ਮਾਘੀ ਹੈ। ਮਾਘੀ ਦੇ ਕੱਲ੍ਹ ਨੂੰ ਮੇਲਾ ਜਿਹੜਾ, ਪਰਸੋਂ ਮੇਲਾ ਪੂਰਾ ਭਰੂਗਾ, ਤਿੰਨ ਦਿਨ ਮੇਲਾ ਲੱਗਦਾ ਇਹ।
ਬਹੁਤ ਹੀ ਰਮਣੀਕ ਸਥਾਨ ਹੈ ਇਹ। ਤੇ ਜਦੋਂ ਵੀ ਕਿਤੇ ਤੁਸੀਂ ਇੱਥੇ ਆਓ ਤਾਂ ਇਸ ਸਥਾਨ ਦੇ ਦਰਸ਼ਨ ਜ਼ਰੂਰ ਕਰੋ।
ਤੇ ਵਿੱਚ ਵਿੱਚ ਦੁਕਾਨਾਂ ਦੀ ਤਿਆਰੀ ਹਲੇ ਹੋ ਵੀ ਰਹੀ ਹੈ, ਆ ਵੀ ਰਹੀਆਂ ਹੋਰ ਦੁਕਾਨਾਂ,
ਮਾਘੀ ਦੇ ਮੇਲੇ ਅਤੇ ਵਿਸਾਖੀ ਦੇ ਮੇਲੇ 'ਤੇ ਵਿਸ਼ੇਸ਼ ਤੌਰ 'ਤੇ ਸੰਗਤਾਂ ਇੱਥੇ ਦਰਸ਼ਨ ਕਰਨ ਵਾਸਤੇ ਆਉਂਦੀਆਂ, ਇਸ਼ਨਾਨ ਕਰਨ ਵਾਸਤੇ ਆਉਂਦੀਆਂ ਹੈਗੀਆਂ।
ਤੇ ਬਹੁਤ ਜ਼ਿਆਦਾ ਦੁਕਾਨਾਂ ਜਿਹੜੀਆਂ ਤਿਆਰ ਹੋ ਵੀ ਗਈਆਂ। ਦੇਖੋ ਲੱਗੀਆਂ ਹੋਈਆਂ ਦੁਕਾਨਾਂ, ਲੋਕ ਸਮਾਨ ਖਰੀਦ ਵੀ ਰਹੇ ਨੇ ਇੱਥੋਂ।
ਅਤੇ ਇਸ ਵਾਰੀ ਵੀ ਚੌਦਾਂ, ਪੰਦਰਾਂ, ਸੋਲਾਂ ਅਤੇ ਸਤਾਰਾਂ ਜਨਵਰੀ ਵਾਲੇ ਦਿਨ ਮਾਘੀ ਦਾ ਬਹੁਤ ਹੀ ਭਾਰੀ ਜੋੜ ਮੇਲਾ ਲੱਗ ਰਿਹਾ ਹੈ ਜੀ।
ਆਹ ਪਰਸ ਵਗੈਰਾ ਆ ਗਏ ਹੈ ਨਾ, ਲੇਡੀਜ਼ ਦੇ ਹੋਰ ਸਮਾਨ ਆ ਗਏ, ਬੱਚਿਆਂ ਵਾਲੇ ਸਮਾਨ ਆ ਗਏ, ਖੇਡਾਂ ਆ ਗਈਆਂ।
ਅਤੇ ਸੰਗਤਾਂ ਨੂੰ ਬੇਨਤੀ ਹੈ ਕਿ ਇਸ ਸਥਾਨ ਦੇ ਦਰਸ਼ਨ ਕਰਨ ਜ਼ਰੂਰ ਆਓ।
ਤੇ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲੋਕ ਮੱਥਾ ਟੇਕਣ ਵੀ ਆਉਂਦੇ ਆ, ਦਰਸ਼ਨ ਕਰਨ ਆਉਂਦੇ ਆ ਇੱਥੇ। ਤਿੰਨ ਪਾਤਸ਼ਾਹੀਆਂ ਦੀ ਚਰਨ ਛੋਹ ਪ੍ਰਾਪਤ ਧਰਤੀ ਹੈ
ਹਾਂਜੀ, ਮੇਲਾ ਮਾਘੀ ਤਖਤੂਪੁਰਾ ਸਾਹਿਬ ਅਤੇ ਲੋਹੜੀ ਦਾ ਦਿਨ ਹੈ, ਕੱਲ੍ਹ ਤੋਂ ਸਟਾਰਟ ਹੋਣਾ ਮੇਲਾ।
ਸ਼੍ਰੀ ਨਾਨਕਸਰ ਤਖਤੂਪੁਰਾ ਸਾਹਿਬ ਜੀ। ਪਹਿਲੀ ਪਾਤਸ਼ਾਹੀ ਸ਼੍ਰੀ ਗੁਰੂ ਨਾਨਕ ਦੇਵ ਜੀ,
ਤੁਸੀਂ ਦੇਖ ਰਹੇ ਆ ਕਿ ਦੁਕਾਨਾਂ ਲੱਗੀਆਂ ਹੋਈਆਂ, ਸਜੀਆਂ ਹੋਈਆਂ ਦੁਕਾਨਾਂ, ਲਗਭਗ ਮੇਲੇ ਦੀ ਪੂਰੀ ਤਿਆਰੀ ਹੈ।
ਛੇਵੀਂ ਪਾਤਸ਼ਾਹੀ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਤੇ ਦਸਵੀਂ ਪਾਤਸ਼ਾਹੀ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਸਰਬੰਸਦਾਨੀ, ਪੁੱਤਰਾਂ ਦੇ ਦਾਨੀ।
ਦੂਰੋਂ ਦੂਰੋਂ ਸਮਾਨ ਆਏ ਆਏ ਜਾਣੀ ਕਿ ਲੈ ਕੇ ਆਏ ਆ ਸਾਡੇ ਵੀਰ।
ਤਿੰਨ ਪਾਤਸ਼ਾਹੀਆਂ ਦੀ ਚਰਨ ਛੋਹ ਪ੍ਰਾਪਤ ਧਰਤੀ ਹੈ।
ਬਾਈ ਸਤਿ ਸ਼੍ਰੀ ਅਕਾਲ ਜੀ।
ਆਹ ਦੇਖੋ ਕਿੰਨੀਆਂ
ਵੀਰ ਜੀ ਸਤਿ ਸ਼੍ਰੀ ਅਕਾਲ। ਕਿੱਥੋਂ ਆਏ ਜੀ?
ਅਸੀਂ ਵੀਰੇ ਘਨੌਰ ਖੁਰਦ ਤੋਂ, ਧੂਰੀ ਦੇ ਲਵੋ।
ਸੋਹਣੀਆਂ ਤੇ ਕਿੰਨੀਆਂ ਸਜੀਆਂ ਧਜੀਆਂ ਦੁਕਾਨਾਂ।
ਧੂਰੀ ਕੋਲੋਂ ਆਏ ਆ, ਧੂਰੀ ਤੋਂ ਆਏ ਆ। ਤੇ ਕੀ ਕੀ ਸਮਾਨ ਹੈ ਜੀ ਤੁਹਾਡੇ ਕੋਲੇ?
ਸਾਡੇ ਲਵੇ ਚਾਬੀ ਛੱਲਾ ਜੀ,
ਤੁਸੀਂ ਵੇਖ ਰਹੇ ਹੋ Fikarmand media ਤੇ
ਚਾਬੀਆਂ ਵਾਲੇ ਛੱਲੇ ਆ। ਹਾਂ,
ਨਾਮ ਲਿਖਦੇ ਜੀ ਚੌਲ ਦੇ ਦਾਣੇ ਤੇ।
Fikarmand ਮੀਡੀਆ ਦੀ ਟੀਮ ਆ ਜਿਹੜੀ ਅੱਜ ਪਹੁੰਚੀ ਹੈ
ਅੱਛਾ, ਚੌਲ ਦੇ ਦਾਣੇ ਉੱਤੇ ਨਾਮ ਵੀ ਵੀ ਲਿਖਦੇ ਨੇ। ਹੈ, ਬਦਾਮ ਦੀ ਗਿਰੀ ਤੇ ਚੌਲਾਂ ਦੇ
ਹਾਂਜੀ, ਬਦਾਮ ਦੀ ਗਿਰੀ ਤੇ ਜੀ। ਆਹ ਤੇ
ਸ਼੍ਰੀ ਨਾਨਕਸਰ ਤਖਤੂਪੁਰਾ ਸਾਹਿਬ ਵਿਖੇ।
ਦਾਣਿਆਂ ਤੇ ਨਾਮ ਜੇਕਰ ਘਰ ਲਿਖਵਾਉਣੇ ਹੋਣੇ ਜੀ, ਕੱਲ੍ਹ ਨੂੰ ਤੁਸੀਂ ਮੇਲੇ ਤੇ ਜਦੋਂ ਆਏ ਤੇ ਇਹ ਬਾਈ ਜੀ ਕੋਲ ਲਾਜ਼ਮੀ ਆਇਓ ਜੀ।
ਵੈਸੇ ਅੱਜ ਲੋਹੜੀ ਹੈ ਤੇ ਆਹ ਲਓ ਜੀ,
ਆਹ ਦੇਖੋ ਜੀ, ਆਹ ਆਪਣਾ ਉਸਤਾਦ ਹੈ ਇੱਧਰ ਬਿੱਟੂ,
ਆਹ ਚੰਡੋਲਾਂ ਆ ਗਈਆਂ, ਝੂਲੇ ਆ ਗਏ,
ਅੱਛਾ ਜੀ, ਕਿਆ ਬਾਤ ਹੈ ਜੀ।
ਇਹਨਾਂ ਤੋਂ ਕੰਮ ਸਿੱਖਿਆ।
ਤੁਹਾਡੇ
ਇਹ ਬਾਈ ਇਹ ਕਿਹੜੇ ਚੈਨਲ ਤੇ ਆਊਗਾ ਜੀ?
ਆਹ ਚੰਡੋਲ ਆ ਗਈ। ਇਸ ਤੋਂ ਇਲਾਵਾ
ਬਾਈ ਜੀ ਚੈਨਲ ਦਾ ਨਾਂ ਤੁਹਾਨੂੰ ਬਾਅਦ ਚ ਦੱਸ ਦਿਆਂਗੇ, ਕੋਈ ਨਹੀਂ, Fikarmand media ਚੈਨਲ ਆ।
ਹੋਰ ਵੀ ਸਾਜੋ ਸਮਾਨ,
ਆਹ ਦੇਖੋ ਜੀ, ਇੱਧਰ ਵੀ ਸਮਾਨ ਆ, ਦੁਕਾਨਾਂ ਸਜੀਆਂ ਹੋਈਆਂ ਏ। ਤੇ ਕੱਲ੍ਹ ਨੂੰ ਆਇਓ, ਜ਼ਿਆਦਾ ਤੋਂ ਜ਼ਿਆਦਾ ਮੇਲੇ ਤੇ ਆਇਓ ਜੀ ਕੱਲ੍ਹ ਨੂੰ।
ਕੁਛ ਵਿੱਚ ਤਿਆਰੀਆਂ ਹੋਈ ਵੀ ਜਾਂਦੀਆਂ ਤੇ ਕੁਛ ਤਿਆਰੀ ਹੋ ਵੀ ਗਈ ਹੈ। ਇਹ ਮਠਿਆਈ ਦੀ ਦੁਕਾਨ ਆ ਗਈ।
ਆਹ ਕੁਝ ਇੱਧਰ ਵੀ ਹੈਗੀਆਂ ਦੁਕਾਨਾਂ ਲੱਗੀਆਂ ਹੋਈਆਂ, ਵੱਖੋ ਵੱਖਰੀਆਂ ਦੁਕਾਨਾਂ ਬੱਚਿਆਂ ਦੇ ਵਾਸਤੇ ਖਿਡੌਣੇ ਆ। ਇੱਧਰ ਗਹਿਣਿਆਂ ਦੀਆਂ ਦੁਕਾਨਾਂ ਜੀ, ਇਹ ਗਹਿਣਿਆਂ ਦੀਆਂ ਦੁਕਾਨਾਂ ਜੀ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕਿ- ਕਿਹੜੇ ਪਿੰਡੋਂ ਆਏ ਆ ਜੀ, ਕਿੱਥੋਂ ਆਏ?
ਸੰਗਰੂਰ ਜ਼ਿਲ੍ਹਾ ਜੀ।
ਸੰਗਰੂਰ ਤੋਂ ਆਏ ਆ ਜੀ, ਸੀ ਐਮ ਸਿਟੀ ਸੰਗਰੂਰ ਤੋਂ ਆਏ ਆ ਜੀ।
ਹਾਂਜੀ ਹਾਂ।
ਤੇ ਬਾਈ ਜੀ ਕੀ ਕੀ ਸਮਾਨ ਹੁੰਦਾ ਜੀ?
ਸਾਡੇ ਕੋਲੇ ਬੱਚਿਆਂ ਦਾ ਜਵੈਲਰੀ ਦਾ ਸਮਾਨ,
ਅੱਛਾ, ਬੱਚਿਆਂ ਦਾ ਸਮਾਨ ਹੁੰਦਾ ਏ, ਚਾਬੀ ਛੱਲੇ।
ਹਾਂਜੀ, ਚਾਬੀ ਛੱਲਾ, ਪਰਸ, ਬੈਗ, ਕਿੱਟਾਂ, ਐਨਕਾਂ, ਜਵੈਲਰੀ ਦਾ ਹਰ ਇੱਕ ਸਮਾਨ ਸਾਡੇ ਲਵੇ ਮੌਜੂਦ ਹੈ।
ਠੀਕ ਹੋ ਜੀ, ਧੰਨਵਾਦ ਜੀ। ਤੇ ਮੇਲੇ ਤੇ ਜਦੋਂ ਆਏ ਆ ਜੀ, ਇਹ ਤੁਸੀਂ ਆਪ- ਆਪਣਾ ਪ- ਪਹਿਲਾਂ ਵੀ ਕਿਤੇ ਆਏ ਜਾਂ ਜੀ ਪਹਿਲੀ ਵਾਰੀ ਆਏ ਆ?
ਨਹੀਂ, ਅਸੀਂ ਪਹਿਲੀ ਵਾਰ ਆਏ ਜੀ। ਮੇਰੇ ਨਾਲ ਦੇ ਜਿਹੜੇ ਆਏ ਨੇ, ਪਹਿਲਾਂ ਵੀ ਆਏ ਨੇ, ਇਹਨਾਂ ਨੂੰ ਪੰਜ ਛੇ ਸਾਲ ਹੋ ਗਏ।
ਜੀ ਜੀ ਜੀ, ਧੰਨਵਾਦ ਜੀ। ਬਾਈ ਜੀ ਕੋਲੇ ਕ- ਕੜੀਆਂ, ਸਿਮਰਨੇ, ਕ- ਕੜੇ ਵਗੈਰਾ ਤੇ ਆਰਟੀਫਿਸ਼ੀਅਲ ਗਹਿਣੇ, ਸਾਰਾ ਸਮਾਨ ਹੈ ਜੀ। ਕੱਲ੍ਹ ਨੂੰ ਆਇਓ ਤੇ ਬਾਈ ਜੀ ਕੋਲੇ ਆ ਕੇ ਜਾਇਓ ਜੀ। ਇਹ ਬਾਈ ਦੁਕਾਨ ਵਾਲਾ ਕਿਤੇ ਗਿਆ ਹੋਇਆ ਜੀ, ਇੱਥੇ ਹੈ ਨਹੀਂ ਗੇ। ਚਲੋ ਕੋਈ ਨਹੀਂ, ਕੋਈ ਨਹੀਂ ਜੀ। ਇੱਧਰ ਦੀ ਦੁਕਾਨ ਆ। ਆ ਬਾਈ ਜੀ ਕੋਲੇ ਬੈਗ ਆ ਜੀ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਬਾਈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਹੜੇ ਪਿੰਡੋਂ ਆਏ ਆ ਜੀ?
ਪਿੰਡ ਨਾਗਰਾ ਜੀ, ਜ਼ਿਲ੍ਹਾ ਸੰਗਰੂਰ,
ਨਾਗਰਾ ਪਿੰਡ ਸੰਗਰੂਰ ਜ਼ਿਲ੍ਹੇ ਤੋਂ ਤੋਂ ਆਏ ਆ ਜੀ।
ਹਾਂ, ਤਹਿਸੀਲ ਭਵਾਨੀਗੜ੍ਹ ਜੀ।
ਕ- ਕਿਵੇਂ ਲੱਗ ਰਿਹਾ ਜੀ ਸਾਡਾ ਮੇਲਾ ਆਪਣਾ ਤਖਤ ਸਾਹਿਬ ਦਾ?
ਮੇਲਾ ਬਹੁਤ ਵਧੀਆ ਜੀ।
ਪਹਿਲੀ ਵਾਰ ਆਏ ਆ ਜਾਂ ਜੀ ਕਿਤੇ ਪਹਿਲਾਂ ਵੀ ਆਏ ਆ ਕਿਤੇ?
ਮੈਂ ਉਰੇ ਦੂਜੀ ਵਾਰ ਆ ਰਿਹਾ ਜੀ।
ਅੱਛਾ, ਦੂਜੀ ਵਾਰ ਆਏ ਆ ਜੀ।
ਹਾਂਜੀ,
ਤੇ ਜਾਣੀ ਕਿ ਜੀ ਮੇਲੇ ਦੇ ਵਿੱਚ ਜਿਵੇਂ ਕਿ ਤੁਸੀਂ ਵੇਖ ਰਹੇ ਆ ਕਿ ਵੀ ਮਾਹੌਲ ਬਹੁਤ ਸੋਹਣਾ ਹੈ, ਤੇ ਕੀ ਕੀ ਆਸਾਂ ਉਮੀਦਾਂ ਲੈ ਕੇ ਆਏ ਆ ਜੀ ਮੇਲੇ ਤੇ?
ਆਸਾਂ ਨਾਲ ਮਾਲਕ ਦੇ ਨੇ ਜੀ।
ਅੱਛਾ ਜੀ,
ਹਾਂਜੀ, ਉਸੇ ਦੇ ਸਿਰ ਤੇ ਆ ਸਾਰਾ ਕੁਛ।
ਚਲੋ ਜੀ, ਮਹਾਰਾਜ ਚੜ੍ਹਦੀ ਕਲਾ ਰੱਖੇ।
ਹਾਂਜੀ ਹਾਂ।
ਤੇ ਕਿਉਂਕਿ ਪਹਿਲਾਂ ਜਾਣੀ ਹਰ ਵਾਰੀ ਇੱਥੇ ਮੀਂਹ ਪੈ ਜਾਂਦਾ ਜੀ ਮੇਲੇ ਤੇ, ਐਤਕੀ ਅਸੀਂ ਚਾਹੁੰਦੇ ਹਾਂ ਵੀ ਮੀਂਹ ਨਾ ਨਾ ਆਵੇ।
ਉਹਦਾ ਹੁਣ ਮਾਲਕ ਦੀ ਉਹ ਆ ਜੀ, ਮੌਸਮ ਦੇ ਹਿਸਾਬ ਤੇ।
ਤੇ ਕੀ ਕੀ ਸਮਾਨ ਹੁੰਦਾ ਜੀ ਆਪਣੇ ਕੋਲੇ?
ਆਪਣੇ ਲਈ ਲੇਡੀ ਸਮਾਨ ਹੈ ਜੀ, ਕੁੜੀਆਂ ਕਤਰੀਆਂ ਦਾ।
ਅੱਛਾ ਜੀ, ਆ ਆਰਟੀਫਿਸ਼ੀਅਲ ਗਹਿਣੇ, ਗਾਨੀਆਂ, ਝਾਂਜਰਾਂ
ਹਾਂਜੀ।
ਆਹ ਦੇਖੋ ਜੀ, ਸਾਰਾ ਸਮਾਨ ਆ। ਕੱਲ੍ਹ ਨੂੰ ਜਦੋਂ ਤੁਸੀਂ ਆਓਗੇ, ਛੱਲੇ ਵੀ ਹੈਗੇ ਆ ਚਾਬੀਆਂ ਦੇ।
ਹਾਂਜੀ ਹਾਂ, ਸਾਰਾ ਕੁਛ ਆ ਜੀ।
ਕੱਲ੍ਹ ਨੂੰ ਜਦੋਂ ਵੀ ਤੁਸੀਂ ਆਓਗੇ ਜੀ, ਆਪਣੇ ਗੱਡੀਆਂ ਵਿੱਚ ਟੰਗਣ ਵਾਸਤੇ ਸਮਾਨ ਵੀ ਹੈਗੇ ਆ ਜੀ, ਛੱਲੇ।
ਹਾਂਜੀ।
ਕੱਲ੍ਹ ਨੂੰ ਜਦੋਂ ਵੀ ਆਓ ਜੀ ਤੁਸੀਂ ਇਹਨਾਂ ਬਾਈਆਂ ਕੋਲੇ ਜਾ ਲਾਜ਼ਮੀ ਆਓ ਜੀ, ਮਿਲ ਕੇ ਜਾਇਓ। ਤੇ ਬਾਈ ਜੀ, ਤੁਹਾਨੂੰ ਇਹ ਦੱਸੋ ਵੀ ਮੇਲੇ 'ਤੇ ਆ ਕੇ ਜੀ ਵੀ ਮੈਨੂੰ ਇਹ ਦੱਸੋ ਵੀ ਤੁਸੀਂ ਇਹ ਜੋ ਮੈਨੇਜ ਕੀਤਾ ਜੀ, ਕਿਵੇਂ ਕੀਤਾ ਜੀ ਮੇਲੇ ਦੇ ਵਿੱਚ ਸਮਾਨ ਜੋ ਦੁਕਾਨ ਲਈ ਹੈ ਜੀ?
ਇਹ ਆਪਣੀ ਅਠਾਰਾਂ ਹਜ਼ਾਰ ਦੀ ਜਗ੍ਹਾ ਜੀ, ਬਾਰਾਂ ਫੁੱਟ ਜੀ।
ਅੱਛਾ, ਬਾਰਾਂ ਫੁੱਟ ਜਗ੍ਹਾ ਅਠਾਰਾਂ ਹਜ਼ਾਰ 'ਤੇ ਆਈ ਹੈ ਜੀ, ਜਾਣੀ ਕਿ ਲਗਭਗ ਇੱਕ ਫੁੱਟ ਦਾ ਕਿੰਨਾ ਬਣ ਗਿਆ ਜੀ?
ਹਾਂਜੀ। ਇੱਕ ਫੁੱਟ ਦਾ ਦੋ ਹਜ਼ਾਰ ਰੁਪਏ ਬਣੇ, ਦੋ ਅਠਾਰਾਂ ਸੌ ਰੁਪਇਆ ਜੀ।
ਅਠਾਰਾਂ ਸੌ ਹੋ ਗਿਆ।
ਅਠਾਰਾਂ ਸੌ ਰੁਪਏ ਇੱਕ ਫੁੱਟ ਦਾ ਇਹ ਜਗ੍ਹਾ ਦੇ ਹਿਸਾਬ ਨਾਲ ਮਿਲੀ ਹੈ ਜੀ।
ਹਾਂਜੀ ਹਾਂਜੀ।
ਠੀਕ ਹੋ ਜੀ। ਤੇ ਬਾਈ ਜੀ, ਹੋਰ ਜੀ ਕੁਛ ਕਹਿਣਾ ਚਾਹੋਗੇ ਜੀ?
ਬਸ ਧੰਨਵਾਦ ਜੀ। ਹੋਰ ਦੇਖਦੇ ਹਾਂ ਮੇਲਾ ਹੁਣ ਕੱਲ੍ਹ ਨੂੰ ਸ਼ੁਰੂ ਹੋਊਗਾ ਜੀ।
ਹਾਂਜੀ,
ਕੱਲ੍ਹ ਤੋਂ ਸ਼ੁਰੂ ਆ ਮੇਲਾ, ਕੱਲ੍ਹ ਤੋਂ ਪਤਾ ਲੱਗੂਗਾ ਕੀ ਗੱਲਬਾਤ ਆ। ਮੌਸਮ ਤਾਂ ਹੁਣ ਹੋ ਗਿਆ ਖਰ ਸਾਫ, ਪਹਿਲਾਂ ਦਿੱਕਤ ਸੀਗੀ ਮੌਸਮ ਦੀ।
ਮੌਸਮ ਮੌਸਮ ਸਾਫ਼ ਆ ਜੀ। ਬਹੁਤ ਮਸ਼ਹੂਰ ਮੇਲਾ ਜੀ, ਕਿਉਂਕਿ ਮੁਕਤਸਰ ਤੋਂ ਬਾਅਦ ਬਾਅਦ ਜੀ ਮੇਲਾ ਤਖਤੂਪੁਰਾ ਸਾਹਿਬ ਦਾ ਉਹ ਵੱਡਾ ਮੇਲਾ ਭਰਦਾ ਜੀ।
ਨਾ ਮੇਲਾ ਬਹੁਤ ਜ਼ਿਆਦਾ, ਬਹੁਤ ਜ਼ੋਰਦਾਰ ਭਰਦਾ ਜੀ, ਬਹੁਤ ਜ਼ਿਆਦਾ ਇਕੱਠ ਹੁੰਦਾ।
ਹਾਂਜੀ ਹਾਂਜੀ। ਪਹਿਲਾਂ ਵੀ ਆਏ ਆ ਕਦੇ ਜੀ?
ਹਾਂ, ਮੈਨੂੰ ਤਾਂ ਹੋ ਗਈ ਛੇ ਸੱਤ ਸਾਲ ਹੁੰਦੇ ਨੂੰ ਹੋ ਗਏ।
ਜੀ ਜੀ ਜੀ। ਧੰਨਵਾਦ ਜੀ, thank you.
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਤੁਸੀਂ ਵੇਖ ਰਹੇ ਹੋ ਮੇਲਾ ਮਾਘੀ ਤਖਤੂਪੁਰਾ ਸਾਹਿਬ ਜੀ ਤੇ ਦੁਕਾਨਾਂ ਸਜੀਆਂ ਧਜੀਆਂ ਦੇਖ ਰਹੇ ਹੋ, ਜਲੇਬੀਆਂ, ਗੋਭੀ ਪਕੌੜਾ, ਪਾਲਕ ਪਕੌੜਾ, ਜੂਸ ਤੇ ਬਰਗਰਾਂ ਦੀ ਰੇਹੜੀ ਆ ਗਈ, ਦੁਕਾਨ ਬਰਗਰਾਂ ਦੀ। ਫਿਰ ਟਿੱਕੀ ਆ ਗਈ ਜੀ, ਪਕੌੜਾ ਆ ਗਿਆ ਤੇ ਗੋਲ ਗੱਪੇ ਆ ਗਏ ਹੈਂ। ਤੇ ਇੱਧਰ ਤੁਸੀਂ ਵੇਖ ਰਹੇ ਹੋ ਜੂਸ ਦੀ ਦੁਕਾਨ ਵੀ ਲੱਗੀ ਹੋਈ ਹੈ, ਐਨਕਾਂ ਦੀ ਦੁਕਾਨ ਸਜੀ ਧਜੀ ਜਿਹੜੀ ਤੁਸੀਂ ਦੇਖ ਰਹੇ ਹੋ। ਤੇ ਇਸ ਤੋਂ ਅੱਗੇ ਫਿਰ ਇੱਧਰ ਜਿਹੜੀਆਂ ਹੋਰ ਮੇਕਅਪ ਦੇ ਸਮਾਨ ਆ ਗਏ, ਲੇਡੀਜ਼ ਵਾਸਤੇ ਹੋਰ ਘਰ ਦਾ ਸਾਜੋ ਸਮਾਨ, ਜਿਹੜੀਆਂ ਦੁਕਾਨਾਂ ਲੱਗੀਆਂ ਹੋਈਆਂ, ਇਹ ਸੇਲ ਲੱਗੀ ਹੋਈ ਹੈ। ਦਸ ਰੁਪਏ ਵਾਲੀ ਸੇਲ ਵੀ ਹੈਗੀ ਅੱਜ ਦੇ ਸਮੇਂ ਦੇ ਵਿੱਚ, ਮਹਿੰਗਾਈ ਵੀ ਹੈ ਅਤੇ ਦਸ ਰੁਪਏ ਵਾਲੀ ਸੇਲ ਵੀ ਤੁਸੀਂ ਦੇਖ ਰਹੇ ਹੋ। ਅਤੇ ਜਿਹੜਾ ਇਹ ਤੁਸੀਂ ਤਸਵੀਰਾਂ ਦੇਖ ਰਹੇ ਹੋ, ਮੇਲਾ ਮਾਘੀ ਸ਼੍ਰੀ ਨਾਨਕਸਰ ਤਖਤੂਪੁਰਾ ਸਾਹਿਬ। ਅਤੇ ਲਓ ਜੀ, ਇੱਧਰ ਹੀ ਬਾਈ ਲਾਈ ਬੈਠਾ ਹੈ ਐਨਕਾਂ ਵਗੈਰਾ, ਹੋਰ ਆ ਬੜਾ ਸਾਜੋ ਸਮਾਨ, ਸਜੀਆਂ ਧਜੀਆਂ ਦੁਕਾਨਾਂ ਜਿਹੜੀਆਂ ਤੁਸੀਂ ਦੇਖ ਰਹੇ ਹੋ। ਦੁਕਾਨਾਂ ਬਹੁਤ ਸੋਹਣੀਆਂ ਸਜੀਆਂ ਹੋਈਆਂ, ਧਜੀਆਂ ਹੋਈਆਂ। ਅਤੇ ਜ਼ਰੂਰ ਆਓ ਅਤੇ ਵੇਖੋ ਮੇਲਾ ਮੌ ਮਾਘੀ ਦਾ ਸ਼੍ਰੀ ਨਾਨਕਸਰ ਤਖਤੂਪੁਰਾ ਸਾਹਿਬ ਜੀ।
ਸ਼੍ਰੀ ਨਾਨਕਪੁਰਾ ਤਖਤੂਪੁਰਾ ਸਾਹਿਬ ਦਾ ਮਾਘੀ ਮੇਲਾ। ਤੇ ਇੱਧਰ ਜਹਾਜ਼ ਵੀ ਖੜੇ ਆ ਹੈਂ, ਇੱਧਰ ਚੜੋਲ ਆ ਗਈਆਂ ਬੱਚਿਆਂ ਦੇ। ਹੋਰ ਇੱਧਰ ਆਹ ਐਤਕੀ ਨਵੀਂ ਚੀਜ਼ ਆਈ ਹੈ ਇੱਕ ਹੈ। ਵੈਸੇ ਅੱਜ ਲੋਹੜੀ ਵਾਲਾ ਦਿਨ ਹੈ ਤੇ ਇਕੱਠ ਵੈਸੇ ਘੱਟ ਹੈ। ਕੱਲ੍ਹ ਨੂੰ ਮੇਲਾ ਭਰੂਗਾ, ਕੱਲ੍ਹ ਨੂੰ ਮਾਘੀ, ਅੱਜ ਲੋਹੜੀ ਹੈ। ਤੇ ਅਸੀਂ ਫਿਰ ਸਾਡੀ ਸਮੁੱਚੀ ਟੀਮ ਹੈ Fikarmand media ਦੀ, ਅੱਜ ਪਹੁੰਚੀ ਸੀ ਤੇ ਅਸੀਂ ਆਖਿਆ ਵੀ ਪਹਿਲਾਂ ਹੀ ਜਿਹੜੀਆਂ ਮੇਲੇ ਦੀਆਂ ਤਿਆਰੀਆਂ ਤੇ ਲੋਕਾਂ ਨੂੰ ਘਰੇ ਬੈਠਿਆਂ ਨੂੰ ਦਿਖਾ ਦਈਏ ਆਪਾਂ ਹੈਂ ਵੀ ਇਸ ਤਰ੍ਹਾਂ ਤਿਆਰੀ ਹੋਈ ਆ ਮੇਲੇ ਦੇ ਵਿੱਚ ਦੀ। ਤੇ ਤੁਸੀਂ ਝੂਲੇ ਵਗੈਰਾ ਵੀ ਆਏ ਹੋਏ ਨੇ, ਉਹ ਵੀ ਤੁਹਾਨੂੰ ਦਿਖਾਵਾਂਗੇ। ਦੂਸਰੀ ਸਾਈਡ ਹੈਗੇ ਆ। ਤੇ ਦੇਖੋ ਦੁਕਾਨਾਂ ਵੇਖੋ ਕਿਵੇਂ ਸਜੀਆਂ ਧਜੀਆਂ, ਵੀਹ ਵੀਹ ਰੁਪਏ ਵਾਲੇ, ਤੀਹ ਤੀਹ ਰੁਪਏ ਦੀ ਬੜੀਆਂ ਸੋਹਣੀਆਂ ਦੁਕਾਨਾਂ ਲੱਗੀਆਂ ਹੋਈਆਂ। ਤੇ ਕੱਲ੍ਹ ਨੂੰ ਆ ਕੇ।
ਨਹੀਂ, ਚੁੰਗੀ ਦਾ ਉੱਥੇ ਬੱਕਰ ਮੰਡੀ ਕਹਿਣਾ ਤੈਨੂੰ ਮੈਂ।
ਇਹ ਨਵੀਂ ਆਈਟਮ ਚੱਲੀ ਹੈ ਜੀ, ਇਹਨੂੰ ਟੌਫੀ ਕਹਿੰਦੇ ਆ।
ਇਹ ਟਿੱਕਾ ਕਹਿੰਦੇ ਜੀ ਕੰਨਾਂ ਦੇ।
ਮੈਂ ਤਿੰਨ ਕਹਦੇ ਮੈਂ ਹਮਾਰੇ ਪੰਜ ਪੰਜ ਹਜ਼ਾਰ ਕਰਕੇ ਦੇਣਾ, ਪੰਜ ਪੰਜ ਨਹੀਂ ਵੇਚ ਲੈਂਦਾ ਤੇ
ਇਹਨੂੰ ਵੀ ਕੜਾਹ ਪ੍ਰਸ਼ਾਦ ਮੈਂ ਥੋੜਾ ਦਿੰਦਾ ਰਿਹਾ ਤੇ ਭਾਈ ਦਇਆ ਸਿੰਘ ਕੋਲੋਂ ਤੁਰ ਪਿਆ।
ਤੇ ਪਹੁੰਚ ਗਿਆ ਭਾਈ ਧਰਮ ਸਿੰਘ ਕੋਲ। ਕਹਿੰਦਾ, ਭਾਈ ਧਰਮ ਸਿੰਘ, ਮੈਂ ਤੇਰੇ ਕੋਲ ਇੱਕ ਦਿਲ ਦੀ ਗੱਲ ਕਰਨ ਵਾਸਤੇ ਆਇਆ। ਕਹਿੰਦਾ, ਆ ਭਾਈ, ਕੀ ਗੱਲ ਕਰਨੀ ਆ? ਭਾਈ ਗੁਰੂ ਚੰਦਾ ਤੇ ਕਹਿੰਦਾ ਗੱਲ
ਆਹ ਤੁਸੀਂ ਚੜੋਲ ਵੇਖ ਰਹੇ ਹੋ ਤੇ ਜਿਹੜੇ ਪ੍ਰਬੰਧ ਆ, ਪੁਖਤਾ ਪ੍ਰਬੰਧ ਹੋ ਰਹੇ ਆ। ਹਾਂਜੀ, ਤੁਸੀਂ ਵੇਖ ਰਹੇ ਹੋ ਮਾਘੀ ਮੇਲਾ ਤਖਤੂਪੁਰੇ ਦਾ ਤੇ ਪ੍ਰਬੰਧ ਹੋ ਰਹੇ ਆ। ਦੇਖ ਰਹੇ ਹੋ ਝੂਲੇ ਵਗੈਰਾ, ਉਹ ਮੌਤ ਦਾ ਖੂਹ ਹੈ ਤੇ ਬਾਈ ਤਿਆਰੀਆਂ ਕਰ ਰਹੇ ਆ ਸਾਰੀਆਂ।
और जो बता रहे किनकी बीवी में आज लड़ाई भई, किनके में नहीं भई, किनकी बीवी बुला रही, किनकी बीवी नहीं बुला रही।
ਤਿਆਰੀਆਂ ਹੋ ਰਹੀਆਂ। ਕੱਲ੍ਹ ਤੋਂ ਮੇਲਾ ਸ਼ੁਰੂ ਆ, ਮਾਲੀ ਮੇਲਾ ਮਾਘੀ ਦਾ। ਆਹ ਮੌਤ ਦਾ ਖੂਹ ਆ, ਦੇਖੋ। ਲਓ, ਇਸ ਵਕਤ ਤਾਂ ਬੰਦ ਪਏ ਆ ਤੇ ਕੱਲ੍ਹ ਨੂੰ ਪਾਉਣਗੇ ਖੜਕਾਟ ਇਹ। ਲਓ ਜੀ, ਇਹ ਚੜੋਲ ਹੈ, ਇਹ ਝੂਲਾ ਹੋ ਗਿਆ।
ਹਾਂਜੀ, ਕਿਹੜਾ ਪਿੰਡ ਹੈ ਜੀ?
ਪਿੰਡ ਸਾਡਾ ਤਖਤੂਪੁਰਾ ਹੀ ਹੈ ਜੀ।
ਅੱਛਾ, ਤਖਤੂਪੁਰਾ ਸਾਹਿਬ ਜੀ ਹੈ।
ਹਾਂਜੀ। ਹਾਂਜੀ ਹਾਂਜੀ, ਤਖਤੂਪੁਰਾ ਸਾਹਿਬ ਪਿੰਡ ਹੈ ਸਾਡਾ। ਅਸੀਂ
ਤੇ ਜਿਵੇਂ ਕਿ ਜੀ ਤੁਹਾਡੇ ਪਿੰਡ ਇੰਨਾ ਸੋਹਣਾ ਮੇਲਾ ਭਰਦਾ ਏ, ਕਿਵੇਂ ਲੱਗ ਰਿਹਾ ਜੀ ਕਿ ਦੁਨੀਆ ਬਹੁਤ ਦੂਰੋਂ ਦੂਰੋਂ ਆ ਰਹੀ ਜੀ ਤੁਹਾਡਾ ਪਿੰਡ ਦੇਖਣ?
ਹਾਂ ਹਾਂਜੀ ਹਾਂਜੀ, ਬਹੁਤ ਦੂਰੋਂ ਦੂਰੋਂ ਚੱਲ ਕੇ ਆਉਂਦੀ ਹੈ ਜੀ ਸੰਗਤ, ਦਰਸ਼ਨ ਦਾਰੇ ਕਰਦੀ ਹੈ, ਮਾਘੀ ਦਾ ਨਹਾਉਣ ਨਹਾ ਕੇ ਜਾਂਦੀ ਹੈ।
ਆ ਬਾਹਰ ਲੱਗ ਹਾਂਜੀ ਹਾਂਜੀ,
ਦੂਰੋਂ ਦੂਰੋਂ ਵਿਸਾਖੀ ਦਾ ਮੇਲਾ ਲੱਗਦਾ, ਹਰ ਸਾਲ ਭਰਦਾ ਜੀ ਬਹੁਤ।
ਵਿਸਾਖੀ ਦਾ ਜੀ, ਹਾਂ ਵਿਸਾਖੀ ਵੀ ਲੱਗ ਰਹੀ ਹੈ ਜੀ।
ਹਾਂ, ਵਿਸਾਖੀ ਵੀ ਲੱਗਦੀ ਹੈ, ਮਾਘੀ ਦਾ ਮੇਲਾ ਲੱਗਦਾ ਜੀ।
ਹਾਂ,
ਤੇ
ਅੱਛਾ, ਮਾਘੀ ਦੇ ਮੇਲੇ ਬਾਰੇ ਕੀ ਜਾਣਕਾਰੀ ਦਿਓਗੇ ਜੀ? ਕਿੰਨਾ ਕੁ ਸਮਾਂ ਹੋ ਗਿਆ ਲੱਗਦੇ ਨੂੰ ਇਹ ਮੇਲਾ?
ਵੇਖੋ ਜੀ, ਲੱਗਦਾ ਤਾਂ ਹੁਣ ਬਹੁਤ ਟਾਈਮ ਦਾ, ਮੇਰਾ ਤਾਂ ਵਿਆਹ ਨੂੰ ਬੱਤੀ ਤੇਤੀ ਸਾਲ ਹੋ ਗਏ, ਵੀ ਉਦੋਂ ਪਹਿਲਾਂ ਦਾ ਹੀ ਲੱਗਦਾ ਗਾ ਮੇਲਾ ਤਾਂ ਸਾਡੇ, ਮਤਲਬ ਕਿ ਸਾਡੇ ਜਨਮ ਤੋਂ ਵੀ ਪਹਿਲਾਂ ਦਾ ਹੀ ਲੱਗਦਾ ਕਹਿ ਸਕਦੇ ਹਾਂ।
ਅੱਛਾ ਬਾਈ ਜੀ, ਕਿਹੜਾ ਪਿੰਡ ਆਪਣਾ ਜੀ?
ਹਾਂਜੀ।
ਤਖਤੂਪੁਰਾ ਸਾਹਿਬ ਜੀ।
ਅੱਛਾ, ਅ, ਤਖਤੂਪੁਰਾ ਸਾਹਿਬ ਨਾਨਕਸਰ ਬਾਰੇ ਕੀ ਤੁਸੀਂ ਜਾਣਕਾਰੀ ਦਿਓਗੇ? ਆਪਣਾ ਪਿੰਡ ਤਖਤੂਪੁਰਾ ਖਾਸ ਹੀ ਤੁਹਾਡਾ ਪਿੰਡ ਤਖਤੂਪੁਰਾ, ਤੇ ਇਹਦੇ ਬਾਰੇ ਤੁਸੀਂ ਬਚਪਨ ਵੀ ਇੱਥੇ ਗੁਜ਼ਾਰਿਆ ਹੋਊ ਹਨਾ, ਤੇ ਇਹਦੇ ਬਾਰੇ ਜਾਣਕਾਰੀ ਦਿਓ ਜੀ।
ਹਾਂਜੀ ਹਾਂਜੀ ਜੀ। ਇਹ ਤਿੰਨ ਪਾਤਸ਼ਾਹੀਆਂ ਇਤਿਹਾਸਿਕ ਜਗ੍ਹਾ ਜੀ।
ਜੀ।
ਗੁਰੂ ਨਾਨਕ ਦੇਵ ਜੀ, ਛੇਵੇਂ ਪਾਤਸ਼ਾਹ ਹਰਗੋਬਿੰਦ ਸਾਹਿਬ ਜੀ, ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ।
ਹਾਂਜੀ। ਹਾਂਜੀ। ਹਾਂਜੀ।
ਤੇ ਦਸਵੇਂ ਪਾਤਸ਼ਾਹ ਦੇ ਜਨਮ ਦਿਨ ਨੂੰ ਸ- ਸਮਰਪਿਤ ਮਾਘੀ ਤੇ ਲੋਹੜੀ ਦਾ ਮੇਲਾ ਬਹੁਤ ਇੱਥੇ ਭਰਦਾ ਹਰੇਕ ਸਾਲ ਜੀ।
ਹਾਂਜੀ। ਹਾਂਜੀ।
ਨਾਲ ਕਬੱਡੀ ਟੂਰਨਾਮੈਂਟ, ਹੋਰ ਤੇ ਖੇਡਾਂ ਹੁੰਦੀਆਂ ਹਨ।
ਹਾਂਜੀ।
ਤੇ ਇਹਦੇ ਵਿੱਚ ਲੋਹੜੀ ਵਾਲੇ ਦਿਨ ਨਗਰ ਕੀਰਤਨ ਕੀਤਾ ਜਾਂਦਾ ਹੈ, ਨਗਰ ਦੀ ਪਰਿਕਰਮਾ ਕਰਦਾ ਸਾਰਾ।
ਹਾਂਜੀ।
ਤੇ ਮਾਘੀ ਵਾਲੇ ਮਾਘੀ ਦੇ ਬਹੁਤ ਬਹੁਤ ਜ਼ਿਆਦਾ ਭਰਦਾ ਹੈ, ਥਾਂ ਥਾਂ ਗੁਰੂਆਂ ਦੇ ਲੰਗਰ ਚੱਲਦੇ ਹਨ ਤੇ ਸੰਗਤ ਬਾਹਰੋਂ ਇਸ਼ਨਾਨ ਕਰਨ ਲਈ ਆਉਂਦੀ ਹੈ।
ਜੀ। ਹਾਂਜੀ। ਹਾਂਜੀ।
ਤੇ ਇਸ ਇਤਿਹਾਸਕ ਪਿੰਡ ਹੈ, ਇਹ ਸੰਗਤ ਬਹੁਤ ਹਰ ਸਾਲ ਆਉਂਦੀ ਹੈ।
ਕੀ ਜਿਵੇਂ ਕਿ ਜੀ ਹੁਣ ਵੀ ਵੀ ਨਾ ਅਸੀਂ ਵੀ ਇੱਥੇ ਜੀ ਅ, ਕਾਫੀ ਟਾਈਮ ਪਹਿਲਾਂ ਅਸੀਂ ਦੇਖਦੇ ਸੀ, ਪਰ ਪਰ ਇਹ ਮੇਲਾ ਬਹੁਤ ਭਰਦਾ ਸੀਗਾ ਜੀ।
ਨਹੀਂ ਜੀ, ਭਰ ਜਾਣਾ ਰਾਤ ਰਾਤ ਬਹੁਤ ਆ ਜਾਣਾ ਤੰਬੂ ਹੁਣ ਤੇ ਬਹੁਤ ਭਰੀ ਜਾਣਾ ਸ਼ੁਰੂਆਤ ਆ ਤੇ ਰਾਤੇ ਰਾਤ ਅੱਜ ਬਹੁਤ ਆ ਜਾਣਾ ਕੱਲ।
ਹਜੇ ਤਾਂ ਸ਼ੁਰੂਆਤ ਹੀ ਹੋਈ ਆ, ਅੱਜ ਤਾਂ ਸ਼ੁਰੂ ਹੀ ਆ, ਅੱਜ ਤਾਂ
ਅੱਛਾ ਜੀ,
ਹਾਂ, ਨਗਰ ਕੀਰਤਨ ਤੋਂ ਮਗਰੋਂ ਸ਼ੁਰੂ ਹੋ ਕੇ ਤੇ ਹੁਣ ਸਾਰਾ ਭਰ ਜਾਣਾ।
ਨਗਰ ਕੀਰਤਨ ਤੋਂ ਸ਼ੁਰੂ ਹੁੰਦਾ ਜੀ ਮੇਲਾ। ਹਾਂਜੀ
ਜਾਣੀ ਅੱਜ ਇੱਥੇ ਨਗਰ ਕੀਰਤਨ ਵੀ ਹੈਗਾ ਜੀ।
ਹਾਂਜੀ ਹਾਂਜੀ ਅੱਜ ਨਗਰ ਕੀਰਤਨ।
ਹਾਂਜੀ ਹਾਂਜੀ, ਨਗਰ ਕੀਰਤਨ ਪਿੰਡ 'ਚ ਹੁਣ ਪਰਿਕਰਮਾ ਕਰਨ ਗਏ ਨੇ
ਹਾਂਜੀ,
ਜੀ ਜੀ ਜੀ
ਤੇ ਅਸੀਂ ਫਰੀਦਕੋਟ ਆ ਕੇ ਸਾਡਾ।
ਅਸੀਂ ਫਰੀਦਕੋਟ ਸ- ਸ਼ਹਿਰ ਦੇ ਵਸਨੀਕ ਬਣੇ ਹੋਏ ਆ, ਕਿਉਂਕਿ ਇਹ ਜੌਬ ਕਰਦੇ ਸੀਗੇ ਉੱਥੇ ਤੇ ਪਰ ਮੇਲਾ ਹਰ ਸਾਲ ਇੱਥੇ ਲੱਗਦਾ ਗਾ, ਵੇਖਣ ਵੀ ਆਉਂਦੇ ਆ ਤੇ ਦਰਸ਼ਨਦਾਰੇ ਵੀ ਕਰਦੇ ਆ, ਸੰਗਤ ਦੇ ਵੀ ਕਰਦੇ ਆ।
ਜੀ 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 ਜੀ। ਦੇਖੋ ਜੀ, ਫਰੀਦਕੋਟ ਦੇ ਵਸਨੀਕ ਹੋ ਬਣ ਗਏ ਹੁਣ ਤੁਸੀਂ। ਪਹਿਲਾਂ ਤੁਸੀਂ ਜਾਣੀ ਇੱਥੋਂ ਦੇ ਪੱਕੇ ਵਸਨੀਕ ਸੀ।
ਹਾਂਜੀ ਹਾਂਜੀ, ਪਹਿਲਾਂ ਅਸੀਂ ਇੱਥੇ ਹੀ ਰਹਿੰਦੇ ਸੀਗੇ।
ਪਰ ਜਿਹੜੀ ਆਪਣੀ ਜਨਮ ਭੂਮੀ ਉਹਦੇ ਨਾਲ ਟੁੱਟਿਆ ਨਹੀਂ ਜਾਂਦਾ, ਹਨਾ?
ਨਾ
ਫਰੀਦਕੋਟ ਤੋਂ ਜੀ ਮੇਰੇ
ਨਹੀਂ ਜੀ ਨਹੀਂ,
ਜੀ ਨਾ, ਬਿਲਕੁਲ ਨਹੀਂ ਟੁੱਟਿਆ ਜਾਂਦਾ।
ਖਿਆਲ 'ਚ ਮੁਕਤਸਰ ਸਾਹਿਬ ਨਾਲ ਹੀ ਹੈ ਜੀ ਇੱਥੇ।
ਬਾਕੀ ਪਰਿਵਾਰ ਸਾਰਾ ਇੱਥੇ ਤਾਂ ਭਾਈ ਇੱਥੇ ਰਹਿੰਦੇ, ਚਾਚੇ ਤਾਂ ਸਾਰੇ ਪਿੰਡ ਹੀ ਹੈ ਜੀ, ਬਾਕੀ
ਹੂੰ, ਸਾਡਾ
ਠੀਕ ਆ, ਠੀਕ।
ਘਰ ਬਾਰ ਸਾਰਾ ਪਿੰਡ ਹੀ ਹੈ।
ਸਾਰਾ ਪਰਿਵਾਰ ਇੱਥੇ ਹੀ ਹੈ ਜੀ ਰਹਿੰਦਾ, ਬਸ ਅਸੀਂ ਬਾਹਰ ਰਹਿੰਦੇ ਹਾਂ ਇਕੱਲੇ।
ਕੱਲਾ ਮੈਂ ਹੀ ਉਹ ਡਿਊਟੀ ਦੌਰਾਨ।
ਜਿਵੇਂ ਕਿ ਜੀ ਫਰੀਦਕੋਟ ਦੇ ਕੋਲੇ ਮੁਕਤਸਰ ਨੇੜੇ ਹੀ ਹੈ ਜੀ, ਮੁਕਤਸਰ ਵੀ ਇੱਕ ਮਾਘੀ ਦਾ ਮੇਲਾ ਬਹੁਤ।
ਹਾਂ, ਮਕਸਦ ਮੈਂ ਤਾਂ ਉੱਥੇ ਬਹੁਤ ਭਰਦਾ, ਚਾਲੀ ਮੁਕਤੇ ਚਾਲੀ ਮੁਕਤੇ ਧਰਤੀ ਆ, ਉਹਦਾ ਘੋੜਾ ਮੇਲਾ ਲੱਗਦਾ ਹੋਰ
ਉੱਥੇ ਵੀ ਭਰਦਾ ਜੀ ਮੇਲਾ ਬਹੁਤ।
ਜੀ ਜੀ, ਪਰ ਫਿਰ ਵੀ ਤੁਸੀਂ ਸੋਚਿਆ ਵੀ ਨਹੀਂ ਆਪਦੇ ਪਿੰਡ ਚਲੇ ਗਏ।
ਬਹੁਤ ਜ਼ਿਆਦਾ ਭਰਦਾ ਹੈ।
ਹਾਂਜੀ ਹਾਂਜੀ।
ਹਾਂਜੀ ਹਾਂਜੀ।
ਧੰਨਵਾਦ, ਮਿਹਰਬਾਨੀ, ਸ਼ੁਕਰੀਆ ਜੀ, ਤੁਸੀਂ ਜਾਣਕਾਰੀ ਦਿੱਤੀ।
ਧੰਨਵਾਦ ਜੀ, thank you.
ਵਾਹਿਗੁਰੂ।
ਹਾਂਜੀ, ਤੁਸੀਂ ਵੇਖ ਰਹੇ ਹੋ Fikarmand media ਤੇ ਮੈਂ ਤੁਹਾਡਾ ਗੁਰਚਰਨ ਸਿੰਘ ਰਾਜੂ। ਤੇ ਦੋਸਤੋ, ਗੁਰੂ ਸਾਹਿਬਾਨਾਂ ਦੇ ਸਰੂਪ ਆ ਜਿਹੜੇ ਬਹੁਤ ਸੋਹਣੇ, ਤੁਸੀਂ ਦੇਖ ਰਹੇ ਹੋ ਸਰੂਪ, ਸ਼ਹੀਦਾਂ ਦੇ ਸਰੂਪ ਆ, ਗੁਰੂ ਸਾਹਿਬਾਨਾਂ ਦੇ ਸਰੂਪ ਆ ਜਿਹੜੇ। ਤੇ ਕੱਲ੍ਹ ਨੂੰ ਤੁਸੀਂ ਆ ਕੇ ਇਹ ਖਰੀਦਣੇ ਵੀ ਹੈ। ਤੇ ਤੁਸੀਂ ਵੇਖ ਰਹੇ ਹੋ ਸ਼੍ਰੀ ਨਾਨਕਸਰ ਤਖਤੂਪੁਰਾ ਸਾਹਿਬ ਜੀ ਦਾ ਜਿਹੜਾ ਮਾਘੀ ਮੇਲਾ, ਉਹ ਦੁਕਾਨਾਂ ਦੀਆਂ ਜਿਹੜੀਆਂ ਤਿਆਰੀਆਂ ਜਿਹੜੀਆਂ ਬਿਲਕੁਲ ਤਿਆਰੀਆਂ ਜਿਹੜੀਆਂ ਹੋ ਚੁੱਕੀਆਂ, ਦੁਕਾਨਾਂ ਜਿਹੜੀਆਂ ਸਜ ਧੱਜ ਗਈਆਂ। ਤੇ ਕੱਲ੍ਹ ਨੂੰ ਤੁਸੀਂ ਆ ਕੇ ਇਹਨਾਂ ਦੁਕਾਨਾਂ ਦੇ ਉੱਤੋਂ ਖਰੀਦੋ ਫਰੋਖਤ ਕਰਨੀ ਹੈ। ਤੇ ਕੱਲ੍ਹ ਨੂੰ ਤੁਸੀਂ ਇਹ ਗੁਰੂ ਸਾਹਿਬਾਨਾਂ ਦੇ ਸ਼ਹੀਦਾਂ ਦੇ ਸਰੂਪ ਵੀ ਇੱਥੋਂ ਖਰੀਦਣੇ ਆ। ਅੱਜ ਵੈਸੇ ਲੋਹੜੀ ਦਾ ਦਿਨ ਹੈ ਤੇ ਕੱਲ੍ਹ ਨੂੰ ਮਾਘੀ ਹੈ। ਤਿੰਨ ਦਿਨ ਮੇਲਾ ਚੱਲੂਗਾ ਇਹ, ਬਹੁਤ ਜ਼ਿਆਦਾ ਮੇਲਾ ਭਰਦਾ ਹੈ। ਤਿੰਨ ਪਾਤਸ਼ਾਹੀਆਂ ਦੀ ਪਵਿੱਤਰ ਧਰਤੀ ਹੈ ਸ਼੍ਰੀ ਨਾਨਕਸਰ ਜੀ ਤਖਤੂਪੁਰਾ ਸਾਹਿਬ ਜੀ। ਹਾਂਜੀ ਬਾਈ ਜੀ, ਕਿਹੜਾ ਪਿੰਡ ਆ ਜੀ?
ਪਿੰਡ ਨਾਗਰਾ ਜੀ, ਜ਼ਿਲ੍ਹਾ ਸੰਗਰੂਰ, ਤਹਿਸੀਲ ਭਵਾਨੀਗੜ੍ਹ ਜੀ।
ਹਾਂਜੀ, ਅੱਛਾ, ਕਿੰਨੇ ਚਿਰ ਤੋਂ ਇਹ ਕੰਮ ਕਰ ਰਹੇ ਹੋ ਤੁਸੀਂ?
ਅਸੀਂ ਦੋ ਹਜ਼ਾਰ ਸੱਤ 'ਚ ਲੱਗੇ ਤੇ ਜੀ।
ਤੇ ਹਰ ਸਾਲ ਦੀ ਤਰ੍ਹਾਂ ਆਉਂਦੇ ਇੱਥੇ ਤੁਸੀਂ?
ਹਾਂਜੀ ਹਾਂ, ਹਰ ਸਾਲ ਜੀ।
ਅੱਛਾ, ਤੇ ਕਿਰਾਇਆ ਕਰੂਇਆ ਵਗੈਰਾ ਕਿੰਨਾ ਕਿਰਾਇਆ?
ਕਿਰਾਇਆ ਇਹਨਾਂ ਦਾ ਬਹੁਤ ਆ ਜੀ।
ਕਿੰਨਾ ਕਿਰਾਇਆ?
ਕਿਰਾਇਆ ਇਹਨਾਂ ਦਾ ਅਠਾਰਾਂ ਹਜ਼ਾਰ ਆ ਜੀ।
ਅਠਾਰਾਂ ਹਜ਼ਾਰ। ਕਿੰਨੀ ਫੁੱਟ ਜਗ੍ਹਾ ਤੁਹਾਡੇ ਕੋਲ?
ਇਹ ਮੇਰੇ ਲਈ ਬਾਰਾਂ ਫੁੱਟ ਆ ਜੀ।
ਅੱਛਾ, ਬਾਰਾਂ ਫੁੱਟ ਜਗ੍ਹਾ ਤੇ ਅਠਾਰਾਂ ਹਜ਼ਾਰ ਕਿਰਾਇਆ। ਪਰ ਉਹਦੇ ਨਾਲ ਬਾਈ ਤੁਸੀਂ ਸਮਾਨ ਵੀ ਮਹਿੰਗਾ ਦਿੰਦੇ ਹੋਵੋਗੇ ਨਾ?
ਹਾਂਜੀ, ਉਹਨਾਂ ਨੂੰ ਆਪਣੀ ਜਿੰਨੀ ਸੰਗਤ ਆ ਉਸੇ ਦੀ ਪੈਣਾ ਨਾ ਸਾਰਾ ਕੁਛ।
ਹਾਂ, ਸਾਰੇ ਖਰਚੇ ਤਾਂ ਸੰਗਤ 'ਤੇ ਪੈਣੇ ਹਨਾ।
ਹਾਂ, ਸੰਗਤ ਦੀ ਪੈਣਾ ਜੀ।
ਹਾਂਜੀ ਹਾਂਜੀ, ਅੱਛਾ, ਤੇ ਹੋਰ?